ਦੇ ਨਾਲ ਵੀ ਗੱਲਬਾਤ ਕਰੀਦੀ ਹੈ ਕਿ ਜਿਹੜੇ ਸਾਡੇ ਬੱਚੇ ਆ, ਇਹਨਾਂ ਨੂੰ ਅਸੀਂ ਕਿਸ ਤਰ੍ਹਾਂ ਜੋੜਨਾ ਹੈ, ਕਿਉਂਕਿ ਜਦੋਂ ਬੱਚੇ ਛੋਟੇ ਹੁੰਦੇ ਆ, ਉਹਦੇ ਵਿੱਚ ਮਾਪਿਆਂ ਦਾ ਵੱਡਾ ਫਰਜ਼ ਹੁੰਦਾ ਹੈ, ਮਾਂ ਦਾ, ਪਿਤਾ ਦਾ, ਕਿਉਂਕਿ ਜੋ ਮਾਤਾ ਪਿਤਾ ਕਰਦੇ ਆ ਨਾ, ਬੱਚੇ ਉਹੀ ਦੇਖਦੇ ਆ। ਜਦੋਂ ਬੱਚਾ ਪੈਦਾ ਹੋਇਆ, ਉਹਨੂੰ ਕੁਝ ਨਹੀਂ ਸੀ ਪਤਾ। ਉਹਨੇ ਮਾਂ ਨੂੰ ਦੇਖਿਆ, ਪਿਤਾ ਨੂੰ ਦੇਖਿਆ, ਆਪਣੇ ਪਰਿਵਾਰ ਨੂੰ ਦੇਖਿਆ, ਉਹਦੇ ਵਿੱਚੋਂ ਸਿੱਖਿਆ, ਉਦਾਂ ਹੀ ਕਰਨ ਲੱਗ ਗਿਆ। ਜਿਹੜੀਆਂ ਆਦਤਾਂ ਬੱਚੇ ਵਿੱਚ ਆਉਂਦੀਆਂ ਨੇ, ਉਹ ਸਾਡੇ ਵਿੱਚੋਂ ਹੀ ਆਉਂਦੀਆਂ, ਅੱਗੇ ਵਧਦੀਆਂ। ਜੇ ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਚੰਗੀ ਸਿੱਖਿਆ ਦੇਵਾਂਗੇ, ਇਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਾਂਗੇ, ਸੋ ਇਹਨਾਂ ਦਾ ਜੀਵਨ ਵਧੀਆ ਹੋਵੇਗਾ। ਸੋ ਇਸ ਤਰ੍ਹਾਂ ਵੱਧ ਤੋਂ ਵੱਧ ਇਹ ਯਤਨ ਕਰਨਾ ਚਾਹੀਦਾ ਮਾਵਾਂ ਨੂੰ, ਮਾਪਿਆਂ ਨੂੰ, ਪਰਿਵਾਰ ਨੂੰ, ਕਿ ਬੱਚੇ ਜਿਹੜੇ ਸਾਡੇ ਆ, ਉਹ ਧਰਮ ਦੇ ਨਾਲ ਜੁੜਨ, ਬਾਣੀ ਦੇ ਨਾਲ ਜੁੜਨ। ਕਿਉਂਕਿ ਜਦੋਂ ਬੱਚੇ ਵਿਗੜ ਜਾਂਦੇ ਆ, ਫਿਰ ਸਾਡੇ ਹੱਥੋਂ ਗੱਲ ਨਿਕਲ ਜਾਂਦੀ ਹੈ, ਫਿਰ ਤੇ ਕੇਵਲ ਪਛਤਾਵਾ ਰਹਿ ਜਾਂਦਾ ਹੈ। ਤੇ ਜਦੋਂ ਸਮਾਂ ਹੋਵੇ ਨਾ, ਜੇ ਸਮਾਂ ਨਾ ਸਾਂਭੀਏ, ਸਮਾਂ ਜੇ ਨਾ ਸਾਂਭਿਆ ਜਾਵੇ, ਫਿਰ ਪਛਤਾਵਾ ਹੀ ਰਹਿ ਜਾਂਦਾ ਹੈ। ਇਸ ਕਰਕੇ ਸਮਾਂ ਸਾਂਭਣਾ, ਇਹ ਪ੍ਰਬੰਧਕ ਵੀਰਾਂ ਨੇ ਬੜਾ ਵਧੀਆ ਯਤਨ ਕੀਤਾ ਹੈ, ਜੋ ਬੱਚਿਆਂ ਨੂੰ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਜਾ ਰਹੇ ਆ। ਸੋ ਸਾਰੇ ਬੱਚੇ ਜਿਹੜੇ ਆ, ਉਹ ਜਿਸ ਤਰ੍ਹਾਂ ਵੀ ਤਿਆਰੀ ਕਰਕੇ ਆਏ ਆ, ਬਹੁਤ ਵਧੀਆ, ਇਹਨਾਂ ਦੇ ਮਾਪੇ ਵੀ ਵਧਾਈ ਦੇ ਪਾਤਰ ਆ। ਸੋ ਆਓ ਹੁਣ ਅਗਲਾ ਬੱਚਾ ਹਾਜ਼ਰੀ ਭਰਨ ਵਾਸਤੇ ਆ ਰਿਹਾ ਹੈ, ਵਰਿਆਮ ਜੋਤ ਕੌਰ। ਵਰਿਆਮ ਜੋਤ।